ਬਾਰ ਕੱਢ ਕੇ ਲੈ ਕੇ ਆਏ ਨੂੰ ਚਲਾਣਾ ਥੋੜਾ ਆ ਤੇ ਟੈਸਟਿੰਗ ਲਈ ਲੈ ਕੇ ਆਇਆ ਵੀ ਦੇਖਦੇ ਆ ਕੋਈ ਚੀਜ਼ ਤਾਂ ਨਹੀਂ ਖਰਾਬ ਹੋਈ ਤੇ ਓਕੇ ਆ ਸਭ ਕੁਝ ਫਿਲਹਾਲ ਤਾਂ ਸਾਰਾ ਕੁਝ ਓਕੇ ਆ ਤੇ ਇਹਨ ਵਧੀਆ ਚੱਲਦਾ ਸਟੀering ਸਟੇering ਸਾਰਾ ਕੁਝ ਇਹ ਓਇਲ ਪਾ ਲਿਆ ਪੈਣ ਵਧੀਆ ਚੱਲਦਾ ਹੁੰਦਾ ਚਾ ਉੱਟ ਗੜਿਆ ਐਣ ਤੇ ਜਾ ਕੇ ਸ਼ੋ ਵੀ ਫਿੱਟ ਕਰਦੇ ਐਣ ਵਧੀਆ ਤਰੀਕੇ ਨਾਲ ਜਾ ਕੇ ਸ਼ੋ ਫਿੱਟ ਕਰ ਇਸ ਸ਼ੋ ਆਪਾਂ ਨੇ ਰੱਖਤੀ ਉੱਪਰ ਹੁਣ ਇਹਨੂੰ ਪਹਿਲਾਂ ਸਿੱਧੀ ਹੀ ਕਰਕੇ ਕਸਾਂਗੇ ਇਹਨੂੰ ਥੋੜਾ ਜਿਹਾ ਜਿਵੇਂ ਤੁਸੀਂ ਦੇਖ ਸਕਦੇ ਹੋ ਇਹ ਥੋੜੀ ਲੈਵਲ 'ਚ ਨਹੀਂ ਹੈਗੀ ਉੱਚਾ ਜਿਹਾ ਲੱਗਦਾ ਮੂਰੋ ਡਾਇਰੈਕਟਰ ਇਹਨੂੰ ਨੀਮੀ ਕਰਾਂਗੇ ਥੋੜੀ ਜੀ ਫਿਰ ਲਾਵਾਂਗੇ ਇਹਨੂੰ ਕਰਕੇ ਪੂਰਾ ਆਪਾਂ ਨੂੰ ਬੱਢਣੀ ਬੋ ਦੋਨਾਂ ਪਾਸਿਓ ਆਪਾਂ ਹੀ ਦੇਖੋ ਆਹ ਸ਼ੋ ਕਰ ਰਹੇ ਆ ਛੋਟੀ ਇਹਦੀ ਥੋੜੀ ਥੋੜੀ ਫਰੰਟ ਤੋਂ ਇਹਦੀ ਨੀਮੀ ਨਹੀਂ ਕਰਨੀ ਸ਼ੋ ਸੈਟਿੰਗ ਨਹੀਂ ਬੈਠ ਰਹੀ ਸੀ ਤਾਂ ਆਪਾਂ ਇਹਨੂੰ ਕਰਦੇ ਆ ਥੋੜੀ ਥੋੜੀ ਨੀਮੀ ਬੱਢ ਗਏ ਤੇ ਉਸ ਤੋਂ ਬਾਅਦ ਛੜੀ ਜੀ ਬਿਠਾਉਣੇ ਦੀ ਕਰਦੇ ਨੂੰ ਸੱਤੇ ਆਂਦਾ ਕਿਵੇਂ ਕਰਕੇ ਤੇ ਬਾਅਦ ਤੋਂ ਆ ਜਾਲੀ ਜੀ ਤਾਂ ਆਪਾਂ ਬਾਅਦ ਤੋਂ ਕਟਿੰਗ ਕਰਕੇ ਲਾਣੇ ਆਂ ਉਧਰੋਂ ਆਪਣੀ ਦੁਕਾਨ ਦੇ ਵਿੱਚ ਪਈ ਆ ਜਾਲੀ ਉਹ ਵਾਲੀ ਲਾਵਾਂਗੇ ਲਗਾਉਣਾ ਤੁਹਾਨੂੰ ਆ ਕੱਟ ਕੇ ਦਿੱਤੇ ਕਰਕੇ ਦੇਖੋ ਤਾਂ ਕਿਵੇਂ ਲੱਗਦਾ ਦੋ ਦੋ ਟਾਇਰ ਜੋੜ ਕੇ ਪਾਏ ਨੇ ਇਹ ਵੈਸੇ ਨਾਲ ਕਢਾਏ ਨੇ ਕਿਵੇਂ ਲੱਗਦੇ ਨੇ ਪਾ ਲਿਆ ਏਵੇਂ ਟਾਇਰ ਆਪਾਂ ਜੋੜ ਕੇ ਦੋ ਲੋਕਾ ਦੇਖੋ ਟਰੈਕਟਰ ਦੀ ਲੋਈ ਪੈਰ ਗਾਂ ਪੈਰ ਦਾ ਆਂਦਾ ਕੰਮ ਸਟਾਰਟ ਹੋ ਗਿਆ ਸ਼ੋਅ ਆਪਾਂ ਕਰਤੀ ਬਸ ਨਾਟਕ ਅਸਨੇ ਰਹਿੰਦੇ ਆ ਪਿਛਲਾ ਟਾਪਾ ਰਹਿ ਗਿਆ ਓਰੇ ਆਪਾਂ ਗਲੀਆਂ ਮਾਰ ਕੇ ਕੱਤਨੀ ਆ ਬਾਕੀ ਆਪਾਂ ਹੁਣ ਲੱਗੇ ਹੋਏ ਆ ਇਹਦੇ ਸਪੋਟਾਂ ਪਾਉਣ ਐਂਗਲਾਂ ਦੀਆਂ ਜਿਹੜੀਆਂ ਆਪਾਂ ਜਿਹਦੇ ਉੱਤੇ ਆਪਾਂ ਚੱਦਰ ਟਿਕਾਉਣੀ ਆ ਉਹ ਲੱਗੇ ਹੋયા ਟੈਂਕੀ ਜਾਊਗੀ ਪਿੱਛੇ ਟਰੈਕਟਰ ਹੁਣ ਆਪਣਾ ਪੂਰਾ ਰੈਡੀ ਆ ਬਸ ਆਹ ਰਹਿ ਗਿਆ ਇਕੱਲਾ ਇਹ ਤੋਂ ਬਾਅਦ ਪੂਰਾ ਰੈਡੀ ਆ ਸਾਰਾ ਫਿਰ ਇਹਦਾ ਜਿਹੜੀਆਂ ਚਾਸੀ-ਚੂਸੀ ਰੰਗ ਕਰਾਵਾਂਗੇ ਕੱਲੀ ਲੁੱਕ ਚੈੱਕ ਕਰੋ ਹੁਣ ਆਸੇ ਯੂ ਪਾਈਪ ਦਾ ਕੰਮ ਕਰਾਂਗੇ ਤੋਂ ਬਾਅਦ ਸਿੱਖਿਆ ਲਈ ਸਾਈਡ ਹੁਣ ਆਪਾਂ ਇਹਦੇ ਹੁੱਕ ਵੀ ਲਾਉਣੇ ਆ ਹੁੱਕ ਲਾਉਣੇ ਆ ਇਹ ਪਿਛਲੀ ਸਾਈਡ ਥੋੜੀ ਸ਼ੋਅ ਵਧੀਆ ਹੀ ਲੱਗਣ ਲੱਜੂ ਇੱਥੇ ਹੁੱਕ ਫਿੱਟ ਕਰਦੇ ਆ ਲੋਈ ਸ਼ੋਅ ਕਾਸਤੀ ਅੱਟਾ ਆ ਵੀ ਕਸਤਾ ਆਪਾਂ ਨੇ ਦਾ ਤੇ ਸ਼ੋਅ ਦੇ ਵੀ ਆਪਾਂ ਨਾਟਕ ਆਸਤੇ ਸਾਰੇ ਤੇ ਵਸਾਹ ਨਾਟ ਰਹਿ ਗਿਆ ਉਰੇ ਤੇ ਪਲੇਟਫਾਰਮ ਤਾਂ ਦੇਖੋ ਆਪਾਂ ਪੱਤੀਆਂ ਲਾਈਆਂ ਇਹ ਤੋਂ ਬਾਅਦ ਆਪਾਂ ਦੁਈਆਂ ਲਾਉਣੇ ਆ ਪੂਰੇ ਲਾਵਾਂਗੇ ਇੱਕ ਇੱਕ ਪੌੜੀ ਨਿਚੋਂ ਇੱਥੇ ਲਾਈਡ ਲਾਉਣੇ ਆ ਪੌੜੀ ਪੌੜੀ ਆਪਣੇ ਕੋਲ ਪੱਤੀ ਪਈ ਆ ਤੇ ਪੌੜੀ ਇੱਕ ਪੌੜੀ ਇੱਧਰ ਇੱਕ ਪੌੜੀ ਉੱਧਰ ਇੱਕ ਇੱਕ ਪੌੜੀ ਲਾਵਾਂਗੇ ਆਪਾਂ ਲਾਵਾਂਗੇ ਉਰੋਂਕ ਇੱਥੋਂ ਟੇਢੀ ਰੋਜ਼ ਸਟੈਪ ਆ ਦੇਖੋ ਰੋਜ਼ ਸਟੈਪ ਚੜਨ ਨੂੰ ਇੱਕ ਪੌੜੀ ਇੱਧਰ ਇੱਕ ਪੌੜੀ ਉੱਧਰ ਚੜਨ ਨੂੰ ਦੋਨਾਂ ਸਾਈਡ ਸੀਟ ਆਪਾਂ ਕਰਨੀਆਂ ਥੋੜੀ ਜੀ ਅੱਗੇ ਸੀਟ ਤਾਂ ਅੱਗੇ ਕਰਨੀਆਂ ਕਿਉਂਕਿ ਜਿਹੜਾ ਆਪਣਾ ਸਟੀering ਆ ਬਹੁਤ ਅੱਗੇ ਚੱਲਿਆ ਗਿਆ ਕੰਫਰਟੇਬਲ じゃ ਬੈਠਿਆ ਨਹੀਂ ਜਾਂਦਾ ਇਹਦੇ ਤੇ ਕੰਫਰਟੇਬਲ ਹੋ ਕੇ ਬੈਠਿਆ ਨਹੀਂ ਜਾਂਦਾ ਨਾ ਕਲਚ ਸਹੀ ਦੱਬਿਆ ਜਾਂਦਾ ਨਾ ਬ੍ਰੇਕ ਲੱਗਦੇ ਆ ਤਾ ਕਰਕੇ ਆਪਾਂ ਇਹਨੂੰ ਥੋੜਾ ਜਿਹਾ ਅੱਗੇ ਕਰਾਂਗੇ ਨਾਲੇ ਆਪਣਾ ਜਿਹੜੀ ਸੈਟਿੰਗ ਆ ਯੂ ਪਾਈਪ ਦੀ ਉਹ ਵਧੀਆ ਇੱਥੋਂ ਜਿਹੜੀ ਜਾਊਗੀ ਐਨ ਸਿੱਧੀ ਵਧੀਆ ਐਂਡ ਮੱਡਗਾਰਡ ਜਿਹੜੇ ਸੋਹਣੇ ਲੱਗਣਗੇ ਅੰਦਰ ਨੂੰ ਬੂਫਰ ਸਿਸਟਮ ਹੋਊਗਾ ਤੇ ਹੁੱਕ ਦਾ ਵੀ ਕੰਮ ਆਪਾਂ ਇਹਦਾ ਇੱਕ ਅੱਧੇ ਦਿਨ 'ਚ ਕਰਾਂਗੇ ਹੁੱਕ ਲੱਗੂਗੀ ਇੱਥੇ ਬਾਕੀ ਤੁਸੀਂ ਦੇਖਿਓ ਸ਼ੋਅ ਆਪਾਂ ਫਿੱਟ ਕਰਤੀ ਇਹ ਰੇਸ ਵੱਡਾਂਗੇ ਆਪਾਂ ਹੀ ਰੇਸ ਲਾਵਾਂਗੇ ਇਹ ਰੇਸ ਨਾ ਆਪਾਂ ਇੱਥੋਂ ਇਧਰੋਂ ਆਇਂ ਕਰਕੇ ਉਰੇ ਫਿੱਟ ਕਰਾਂਗੇ ਕਿਸੇ ਹਿਸਾਬ ਚ ਕਿਉਂਕਿ ਉਰੇ ਕੰਫਰਟੇਬਲ ਜੀ ਬਾਂਦੀ ਆ ਰੇਸ ਦੇਣੀ ਵਧੀਆ ਇੱਥੇ ਕਿਉਂਕਿ ਆਪਾਂ ਜੇ ਕੋਈ ਥੋੜਾ ਜਿਹਾ ਹੈਵੀ ਬੰਦਾ ਚਲਾਉਂਦਾ ਉਹਦੇ ਲਈ ਆਪਾਂ ਸੀਟ ਦੀ ਐਡਜਸਟ ਜੀ ਰੱਖਾਂਗੇ ਪਿੱਛੇ ਜਾ ਕੇ ਰੂ ਸੀਟ ਉਹ ਵੀ ਰੱਖਾਂਗੇ ਇਹ ਆਪਣਾ ਉਰੋ ਜਿਹੜੀ ਆ ਰੇਸ ਇੱਥੋਂ ਦੱਬੀ ਜਾਇਆ ਕਰੂਗੀ। ਬ੍ਰੇਕ ਵਧੀਆ ਆਣ ਲੱਗਣਗੇ। ਆ ਇੱਕ ਆਪਾਂ ਫਿਰ ਬ੍ਰੇਕ ਚੱਕ ਦਾਂਗੇ। ਇੱਕ ਚੱਕ ਦੰਨੇ ਆ ਦੇ ਕੇ 21 ਰੱਖ ਲਾਂਗੇ ਇਹ। ਪੱਤੀ ਬੜੀ ਕਰਕੇ ਲਾ Đਾਂਗੇ ਕੋਈ ਪੱਤੀ। ਇੱਕ ਚੱਕ ਦਾਂਗੇ ਆਪਾਂ। ਫਿਰ ਉਹਦੇ ਰੇਸ ਆ ਜਿਹੜੀ ਐਨ ਵਧੀਆ ਦਿੱਤੀ ਜਾਇਆ ਕਰੂ ਰੇਸ ਬ੍ਰੇਕ ਲਵੀ ਹੋ ਜਾਣਗੇ। ਰੇਸ ਦਿੱਤੀ ਇੱਧਰ ਬ੍ਰੇਕ। ਉਹਦਾ ਰੇਸ ਦਿੱਤੀ ਇੱਧਰ ਬ੍ਰੇਕ। ਇੱਕ ਪੱਤੀ ਕੱਟ ਲਈ। ਇੱਕ ਉਹਦੇ ਹੋ ਲੱਗੂਗੀ। ਫਿਰ ਉਹਦੇ ਉੱਤੇ ਆਪਾਂ ਫਲੈਟ ਜਿਵੇਂ ਵੀ ਸਿੱਧਾ ਹੀ ਉੱਪਰ ਬਿਲਡ ਕਰ ਦਾਂ ਸਾਰੇ ਦੇਖ ਕੇ نیچے ਦੀ ਇੱਕ ਉਹ ਇੱਥੇ ਹੋ ਲੱਗੂਗੀ ਗੇਅਰ ਦਾ ਵੀ ਆਪਾਂ ਦੇਖਦੇ ਆਂ ਕਰਦੇ ਆਂ ਗੇਅਰ ਨੂੰ ਨਾ ਆਪਾਂ ਉਧਰ ਇਹਨੂੰ ਹੱਥ ਤੇ ਸਾਈਡ ਗੇਅਰ ਬਣਾਉਣਾ ਇਹਨੂੰ ਉਹਦੇ ਬੰਡ ਬੁੰਡ ਜਾ ਪਵਾ ਕੇ ਨਾ ਦੇਖੋ ਇਧਰੋਂ ਇਧਰ ਨੂੰ ਇੱਥੋਂ ਆਏ ਉਰੋਂ ਆਏ ਇਧਰੋਂ ਟੇਟਾ ਆਏ ਸਾਈਡ ਗੇਅਰ ਬਣਾਉਣਾ ਇਹ ਆ ਦੇਖੋ ਇੱਥੋਂ ਇਧਰ ਨੂੰ ਫਿਰ ਇੱਧਰ ਨੂੰ ਆਏ ਉੱਪਰ ਜਿਹਨੂੰ ਨਾ ਸਾਈਡ ਗੇਅਰ ਬਣਾਉਣਾ ਹੈ। ਆਪਾਂ ਟਾਪਰੇ ਉੱਪਰ ਫਿੱਟ ਕਰਕੇ ਸੀਟ ਵੀ ਥੋੜੀ ਫਿਰ ਅੱਗੇ ਲੈ ਕੇ ਆਵਾਂ ਕਿਉਂਕਿ ਮੇਨ ਆਪਾਂ ਨੂੰ ਮਸਲਾ ਗੇਅਰ ਦਾ ਗੇਅਰ ਜਦੋਂ ਆਪਣਾ ਗੇਅਰ ਆਪਣਾ ਜਦੋਂ ਸਾਈਡ ਤੇ ਹੋ ਗਿਆ ਫਿਰ ਆਪਾਂ ਨੂੰ ਸੀਟ ਅੱਗੇ ਪਿੱਛੇ ਦਾ ਕੋਈ ਟੈਨਸ਼ਨ ਨਹੀਂ ਹੈਗੀ। ਫਿਰ ਆਪਾਂ ਨੂੰ ਸਰਪਰ ਸਰਪ ਜਿਹੜਾ ਮਸਲਾ ਹੈ ਉਹ ਆਪਾਂ ਨੂੰ ਸੀਟ ਦਾ ਸੀਗਾ ਸੀਟ ਦੇ ਵਿਚਾਲੇ ਹੀ ਦੀਗਾ ਵੀ ਗੇਅਰ ਨਹੀਂ ਪੈਣਾ। ਕਿ ਮੈਂ ਅੱਗੇ ਪਿੱਛੇ ਜਾ ਕੇ ਨਾ ਸੀਟ ਨਾ ਲੱਗ ਜਾਂਦਾ ਸੀਗਾ। ਜੇ ਵੈ ਸਾਈਡ ਗੇਅਰ ਹੋ ਗਿਆ ਕਿੱਥੇ ਮਰਜੀ ਜਾ ਕੇ ਗੇਅਰ ਪਈ ਜਾਵੇ ਫਿਰ ਕੋਈ ਚੱਕਰ ਨਹੀਂ ਹੈਗਾ ਆਪਣਾ ਇਹਦਾ। ਐ ਛੱਡਾਂ ਤੇ ਆਪਾਂ ਉਹ ਰੋ ਚੜਾਵਾਂਗੇ ਇੱਕ ਇੱਕ ਪੌੜੀ। ਦੋਨਾਂ ਸਾਈਡ ਹੀ। ਲੋਈ ਪੈਰਾਂ ਦੀਆਂ ਆਪਾਂ ਪੱਤੀਆਂ ਸਾਰੀਆਂ ਲਾਤੀਆਂ। ਉਧਰ ਵੀ ਲੱਗੀਆਂ ਇੱਧਰ ਵੀ। ਤੇ ਰਹਿ ਹੁਣ ਗਿਆ ਬੱਸ ਪੌੜੀ ਤੇ ਉੱਪਰ ਇਹਦੇ ਲਾਉਣ ਨੂੰ ਪੱਤੀ। ਦੋ ਹੀ ਚੀਜ਼ਾਂ ਰਹਿ ਗਈਆਂ। ਚੈੱਕ ਕਰੋ ਲੁੱਕ ਚੈੱਕ ਕਰੋ ਉੱਪਰ ਚੜ ਕੇ ਦਿਖਾਉਣਾ ਤੁਹਾਨੂੰ ਚੈੱਕ ਕਰ ਲਓ ਦੇਖੋ ਤਾਂ ਫਿਰ ਪਲੇਟਫਾਰਮ ਓਕੇ ਜੀ ਬਣਾਵਲੀ ਆ ਪੂਰੀ ਦੋਨਾਂ ਸਾਈਡ ਤੋਂ ਗੇਅਰ ਗੂੜ ਦਾ ਵੀ ਅੱਗੇ ਤੁਹਾਨੂੰ ਇਹਨੂੰ ਹੁਣ ਇੱਕ ਵਾਰ ਫਾਈਨਲ ਕਰਕੇ ਸਾਰਾ ਏਟੋ ਜੈਡ ਫੇਰ ਇਹਨੂੰ ਗੱਡਾਂ ਹੁਣ ਦੇਖ ਹੀ ਸਾਦਿਆਂ ਤੁਸੀਂ ਲੁੱਕ ਹੁਣ ਇਹਦੀ ਹੈਂ ਟਰੈਕਟਰ ਦੇ ਉੱਪਰ ਟਾਇਰ ਬਹੁਤ ਸੋਹਣੇ ਲੱਗਦੇ ਆ ਉਹਨੂੰ ਫਰੰਟ ਵਾਲੇ ਇਹੀ ਟਾਇਰਾਂ ਦੀ ਜੋੜੀ ਆਪਣੇ ਲਵੇ ਇੱਕ ਹੋਰ ਪਈਆ ਉਹਦੀ ਆਪਾਂ ਬਣਾਵਾਂਗੇ ਉਹਨੂੰ ਟਰਾਲੀ ਇਹਦੇ ਪਿੱਛੇ ਵਧੀਆ ਵਾਲੀ ਐਂ ਜਿਵੇਂ ਕੋਈ ਸਮਾਨ ਸਮੋਣ ਲੈ ਕੇ ਜਾਣਾ ਇੱਧਰ ਉੱਧਰ ਕਰਨਾ ਉਹ ਵਾਲੀ ਆਪਾਂ ਇਹਦੇ ਟਰਾਲੀ ਬਣਾਵਾਂਗੇ ਬਾਕੀ ਤੁਸੀਂ ਪਲੇਟਫਾਰਮ ਦਾ ਦੇਖ ਲਓ ਉੱਪਰੋਂ ਐਂ ਸੋਨਾ ਲੱਗਦਾ ਐਂ ਜਿਵੇਂ ਵੱਡੇ ਟਰੈਕਟਰਾਂ ਦਾ ਹੁੰਦਾ ਨਾ ਉਵੇਂ ਹੀ ਆਪਾਂ ਨੇ ਦੋਨਾਂ ਸਾਈਡ ਐ ਲਾਇਆ ਪੂਰਾ ਮਜ਼ਬੂਤ ਤੇ ਇਧਰਲੀ ਸਾਈਡ ਹੁਣ ਆਪਾਂ ਲਾਵਾਂਗੇ ਉਰੇ ਪੌੜੀ ਇੱਕ ਇਧਰਲੀ ਸਾਈਡ ਤੇ ਦੂਜੀ ਆਪਾਂ ਲਾਵਾਂਗੇ ਇਧਰਲੀ ਸਾਈਡ ਦੋ ਹੋ ਗਈਆਂ ਪੌੜੀਆਂ ਰੇਸ ਆ ਜੂਗੀ ਉਰੇ ਜੇ ਦੀ ਇਹ ਤਾਂ ਇੱਥੇ ਆ ਜਾਣਾ ਨੇ ਬ੍ਰੇਕ ਤਾਂ ਹੁਣ ਇਹਦੇ ਬ੍ਰੇਕ ਆ ਜੰਨੇ ਨੇ ਉਰੇ ਤੇ ਰੇਸ ਆ ਜੰਨੀ ਆ ਉਰੇ ਤੇ ਬਾਕੀ ਕੰਪਲੀਟ ਆ ਫਿਰ ਸਾਰਾ ਫਿਰ ਗੇਅਰ ਆਪਾਂ ਕੱਢ ਦੇਣਾ ਇਧਰੋਂ ਸਾਈਡ ਤੇ ਨੂੰ ਹੈਂਡਲ ਰਹੂਗਾ ਹੋ ਰਹੀ। ਤੋ ਕਪਾ ਜਗ੍ਹਾ ਵਧਾਈ ଥିਗੀ ਉਹ ਜਗ੍ਹਾ ਕੋਈ ਵਜਾ ਨੂੰ ਵਧਾਈ ଥିਗੀ। ਤੇ ਹੁਣ ਆਪਾਂ ਕਲੱਚ ਵੀ ਥੋੜਾ ਜਿਹਾ ਉੱਚਾ ਚੱਕ ਦਾਂਗੇ ਜਿਵੇਂ ਕਿ ਐ ਇੱਥੇ ਉੱਚਾ ਚੱਕਣਾ ਪਊਗਾ ਆਪੀ ਸੈਟਿੰਗ ਆਜੂ ਥੋੜਾ ਥੋੜਾ ਬ੍ਰੇਕ ਆਪਾਂ ਚੱਕ ਦਾਂਗੇ ਫੜੀ ਉਰੋਂ ਇੱਥੇ ਆ ਜਾਣਾ ਫਿਰ ਉਰੇ ਆਣ ਵਧੀਆ ਇੱਥੇ ਢਾਸ ਲਾ ਕੇ ਬਹਿ ਕੇ ਆਪਾਂ ਆਣ ਵਧੀਆ ਜਿਹੜੀ ਸੈਟਿੰਗ ਬੈਠੋਗੇ ਆਪਾਂ ਰੇਸ ਨਾ ਨਹੀਂ ਉਰੇ ਤੇ ਸੁਰੋ ਵੀ ਉਰੇ ਜਦ ਪੈਰ ਰੱਖ ਕੇ ਆਇੰਦਾ ਉਹ ਰੇਸ ਜਿਹੜਾ ਗੇਅਰ ਆਪਣਾ ਉਹ ਤਾਂ ਐ ਸਾਈਡ ਤੇ ਨੂੰ ਨਾ ਐ ਪਿੱਛੇ ਨੂੰ ਘੁੰਮ ਕੇ ਸਾਈਡ ਤੇ ਉਰੇ ਆ ਜਾਣਾ ਆਪਣੇ ਹੱਥ ਚ ਤੇ ਬ੍ਰੇਕ ਚੱਕੇ ਜਾਣੇ ਨੇ ਉੱਪਰ ਫਿਰ ਜਿਹੜੀ ਆਪਾਂ ਨੇ ਸੀਟ ਦਾ ਕਹਿਣਾ ਵੀ ਸੀਟ ਦਾ ਔਖਾ ਏ ਬੈਠਣਾ ਤੇ ਉਹੀ ਸੈਟ ਹੋ ਜਾ ਬਾਕੀ ਚੱਕ ਕਰੋ ਉਪਰੋਂ ਪੈਰ ਨਾਲ ਲੱਗ ਰਿਹਾ ਹੁਣ ਤਾਂ ਡਾਇਰੈਕਟਰ ਪੂਰਾ